ਆਪਣੇ ਪਤੀ ਤੋਂ ਵੱਖ ਹੋ ਕੇ ਵੀ ਹੌਸਲਾ ਜਿਹੜਾ ਨਹੀਂ ਹਾਰਿਆ, ਇੱਕ ਸਕੰਜਵੀ ਦੀ ਛੋਟੀ ਜਿਹੀ ਰੇਹੜੀ ਲਗਾ ਕੇ ਘਰ ਜਿਹੜਾ ਉਹ ਚਲਾ ਰਹੀ ਆ, ਬੱਚੇ ਜਿਹੜੇ ਆ ਉਹ ਪਾਲ ਰਹੀ ਆ। ਤੁਸੀਂ ਆ ਕਿੰਨਾ ਸਮਾਂ ਹੋ ਗਿਆ ਕੰਮ ਕਰਦੇ ਨੂੰ?
ਸਾਨੂੰ ਥੋੜਾ ਟਾਈਮ ਹੀ ਹੋਇਆ ਹਲੇ, ਚਾਰ ਪੰਜ ਦਿਨ ਤੋਂ, ਹਫ਼ਤਾ ਕੁ ਹੋ ਗਿਆ ਕਰੀਬ।
ਹੂੰ। ਹਫ਼ਤਾ ਕੁ ਹੋ ਗਿਆ।
ਹਾਂਜੀ।
ਹਸਬੰਡ ਕੀ ਕੰਮ ਕਰਦੇ ਆ?
ਹਸਬੰਡ ਕਰਦੇ ਤਾਂ ਪਲੰਬਰ ਦਾ ਕੰਮ ਹੈ, ਬਟ ਉਹ ਉਹ ਸਾਡੇ ਨਾਲ ਨਹੀਂ ਰਹਿੰਦੇ।
ਨਾਲ ਨਹੀਂ ਰਹਿੰਦੇ।
ਮੈਂ ਆਪਣੇ ਬੱਚਿਆਂ ਨੂੰ ਖੁਦ ਪਾਲਿਆ, ਛੋਟੇ ਤੋਂ ਲੈ ਕੇ ਵੱਡੇ ਕੀਤਾ। ਚੌਦਾਂ ਸਾਲਾਂ ਦਾ ਮੇਰਾ ਬੇਟਾ ਹੋ ਗਿਆ, ਪੰਦਰਵਾਂ ਲੱਗਣ ਵਾਲਾ ਉਹਨੂੰ। ਤੇ ਉਹ ਕੰਮ ਮੇਰੇ ਨਾਲ ਹੀ ਹੈ, ਮੰਮਾ ਮੇਰੇ ਨਾਲ ਹੈ, ਅਸੀਂ ਦੋਨੋਂ ਕੰਮ ਕਰਦੇ ਹਾਂ। ਮੈਂ ਕਰਦੀ ਹਾਂ, ਮੈਂ ਆਪਣਾ ਘਰ ਆਪਦਾ ਖੁਦ ਚਲਾਉਂਦੀ ਹਾਂ, ਰੈਂਟ ਤੇ ਹਾਂ, ਤੇ ਆਪਣਾ ਘਰ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਦੋ ਹਜ਼ਾਰ ਪੱਚੀ ਦੇ ਵਿੱਚ ਘਰ ਬਣਾ ਲਈਏ। ਕਾਫੀ ਜਣੇ ਆ ਜਿਹੜੇ ਆਪਣੀ ਕਮਾਉਂਦੇ, ਆਪਣੀ ਖਾਂਦੇ, ਸੋਹਣੀ ਖਾਂਦੇ ਆਪਾਂ, ਬਹੁਤ ਵਧੀਆ ਖਾਂਦੇ ਹਾਂ। ਉਹਨਾਂ ਤੋਂ ਲੱਗ ਰਿਹਾ ਕਿ ਬਹੁਤ ਵਧੀਆ ਪਾਲਦੀ ਆ ਆਪਦੇ ਬੱਚੇ। ਤੇ ਮੈਨੂੰ ਇਸ ਚੀਜ਼ 'ਚ ਕੋਈ ਸ਼ਰਮ ਨਹੀਂ ਕਿ ਮੈਂ ਸੜਕ ਤੇ ਖੜ੍ਹ ਕੇ ਕੰਮ ਕਰ ਰਹੀ ਹਾਂ ਜਾਂ ਕੁਛ ਵੀ ਇੱਦਾਂ। ਮੈਂ ਉਹਨਾਂ ਚੀਜ਼ਾਂ ਲਈ ਉਦਾਹਰਣ ਬਣਨਾ ਚਾਹੁੰਦੀ ਹਾਂ ਕਿ ਜਿਹੜੇ ਮੁੰਡੇ ਹੋ ਕੇ ਵੀ ਕੰਮ ਨਹੀਂ ਕਰਦੇ, ਨਸ਼ੇ 'ਚ ਜ਼ਿੰਦਗੀ ਬਰਬਾਦ ਕੀਤੀ ਉਹਨਾਂ ਨੇ, ਪਰ ਐਵੇਂ ਦੇ ਕੰਮ ਕਰਨ ਤਾਂ ਆਪਣੇ ਮਾਪਿਆਂ ਨੂੰ ਨਹੀਂ ਰੁਲਣ ਦੇ ਸਕਦੇ।
ਕਿੰਨਾ ਕੁ ਔਖਾ ਹੋ ਜਾਂਦਾ ਕਿ ਬੱਚੇ ਵੀ ਪਾਲਣੇ, ਕੰਮ ਵੀ ਕਰਨਾ ਤੇ ਇੱਕ ਪਤੀ ਤੋਂ ਵੀ ਅਲੱਗ ਰਹਿਣਾ?
ਦੇਖੋ ਜੀ, ਔਖਾ ਤਾਂ ਹੁੰਦਾ ਹੈ, ਬਟ ਇਹ ਨਹੀਂ, ਇਹ ਚੀਜ਼ ਮੈਂ ਕਹੂੰਗੀ ਨਹੀਂ ਕਿ ਔਖਾ ਹੁੰਦਾ, ਕਿਉਂਕਿ ਜਿਹੜੇ ਪਤੀ ਨੇ ਬੰਦਿਸ਼ 'ਚ ਰੱਖਣਾ ਆਪਣੀ ਵਾਈਫ ਨੂੰ ਜਾਂ ਆਪਣੇ ਬੱਚਿਆਂ ਨੂੰ, ਇਲਜ਼ਾਮ ਲਗਾਣੇ, ਉਸ ਚੀਜ਼ ਤੋਂ ਤਾਂ ਫਿਰ ਮੈਂ ਕਹਿੰਦੀ ਕਿ ਅਲੱਗ ਰਹਿਣਾ ਹੀ ਚੰਗਾ। ਜ਼ਿਆਦਾ ਮਹਿੰਗਾ ਐਡਾ ਸਾਡਾ ਕੰਮ ਨਹੀਂ ਹੈਗਾ, ਨਾਰਮਲੀ ਲੱਸੀ ਹੈ, ਨਮਕੀਨ, ਮਿੱਟੀ ਤੇ ਨਿੰਬੂ ਪਾਣੀ। ਨੌਜਵਾਨਾਂ ਨੂੰ ਮੇਰਾ ਮੈਸੇਜ ਇਹੀ ਹੈ ਕਿ ਕਈ ਕੁੜੀਆਂ ਨੂੰ ਕੰਮ ਵੇਖ ਕੇ ਲੋਕ ਹੱਸਦੇ ਹੈ ਨਾ, ਕੁੜੀਆਂ ਰੇਹੜੀ ਨੂੰ ਧੱਕਾ ਲਾ ਕੇ ਲੈ ਕੇ ਜਾ ਰਹੀਆਂ, ਪਰ ਮੈਂ ਉਹਨਾਂ ਨੂੰ ਇਹ ਚੀਜ਼ ਪੁੱਛ ਕਹਿਣਾ ਚਾਹੁੰਦੀ ਹਾਂ ਕਿ ਇੱਦਾਂ ਕਿਸੇ ਦਾ ਮਜ਼ਾਕ ਉਡਾਉਣ ਨਾਲੋਂ ਪਹਿਲਾਂ ਉਹਨੂੰ ਪੁੱਛ ਪੁੱਛੋ ਤਾਂ ਸਹੀ ਉਹਦੇ ਤੇ ਕੀ ਬੀਤਦੀ ਹੈ ਨਾ। ਕਿਸੇ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਲੋਕੀ ਕਾਫੀ ਗੱਲਾਂ ਕਰਦੇ, ਅਸੀਂ ਰਾਸਤੇ 'ਚ ਆਉਂਦੇ ਆ, ਪਰ ਨਹੀਂ, ਇਗਨੋਰ ਕਰਦੇ ਇਹਨਾਂ ਚੀਜ਼ਾਂ ਨੂੰ, ਕਿਉਂਕਿ ਸਾਨੂੰ ਆਪਦੇ ਕੰਮ ਤੇ ਕਨਸੈਂਟਰੇਸ਼ਨ ਵੀ ਅਸੀਂ ਆਪਣਾ ਕੰਮ ਦੇਖਣਾ ਨਾ। ਕੋਈ ਜੋ ਗੱਲਾਂ ਕਰਦਾ ਕਰੀ ਜਾਵੇ, ਜੋ ਗੱਲਾਂ ਸਾਨੂੰ ਕਰਦਾ ਸਾਨੂੰ ਦੇ ਕੇ ਨਹੀਂ ਜਾਂਦਾ।
ਕਈ ਨੌਜਵਾਨ ਕਹਿੰਦੇ ਪੰਜਾਬ ਵਿੱਚ ਰੋਜ਼ਗਾਰ ਹੈ ਨਹੀਂਗਾ ਤੇ ਕਈ ਨੌਜਵਾਨ ਕੰਮ ਕਰਨ ਵਿੱਚ ਸ਼ਰਮ ਜਿਹੜੀ ਆ ਉਹ ਮਹਿਸੂਸ ਕਰਦੇ ਆ। ਦੇਖਿਆ ਜਾਵੇ ਤਾਂ ਅੱਜ ਕੱਲ੍ਹ ਔਰਤਾਂ ਵੀ ਮਰਦਾਂ ਤੋਂ ਘੱਟ ਨਹੀਂ, ਮਰਦਾਂ ਦੇ ਬਰਾਬਰ ਮਿਹਨਤ ਜਿਹੜੀ ਆ ਉਹ ਔਰਤਾਂ ਕਰ ਰਹੀਆਂ। ਅੱਜ ਅਸੀਂ ਤੁਹਾਨੂੰ ਇੱਕ ਐਸੀ ਲੇਡੀ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੀ ਹੱਥੀਂ ਮਿਹਨਤ ਜਿਹੜੀ ਆ ਉਹ ਕਰ ਰਹੀ ਹੈ, ਤਾਂ ਪਤੀ ਤੋਂ ਵੱਖ ਹੋ ਕੇ ਵੀ ਉਸਨੇ ਹੌਸਲਾ ਨਹੀਂ ਹਾਰਿਆ ਤੇ ਇੱਕ ਰੇਹੜੀ ਲਗਾ ਕੇ ਆਪਣੇ ਬੱਚੇ ਜਿਹੜੇ ਆ ਉਹ ਪਾਲ ਰਹੀ ਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਉਹ ਲੇਡੀ ਆ ਜਿਸ ਨੇ ਆਪਣੇ ਪਤੀ ਤੋਂ ਵੱਖ ਹੋ ਕੇ ਵੀ ਹੌਸਲਾ ਜਿਹੜਾ ਨਹੀਂ ਹਾਰਿਆ, ਇੱਕ ਸਕੰਜਵੀ ਦੀ ਛੋਟੀ ਜਿਹੀ ਰੇਹੜੀ ਲਗਾ ਕੇ ਘਰ ਜਿਹੜਾ ਉਹ ਚਲਾ ਰਹੀ ਆ, ਬੱਚੇ ਜਿਹੜੇ ਆ ਉਹ ਪਾਲ ਰਹੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੀਆਂ ਹਨ, ਜਿੱਥੇ ਇੱਕ ਲੇਡੀ ਜਿਹੜੀ ਆ ਉਹ ਮਿਹਨਤ ਕਰ ਰਹੀ ਆ। ਜਿਵੇਂ ਪਹਿਲਾਂ ਦੱਸ ਕੇ ਹਟੇ ਆ ਕਿ ਕਈ ਨੌਜਵਾਨ ਅਹ, ਕੰਮ ਕਰਨ ਵਿੱਚ ਸ਼ਰਮ ਮਹਿਸੂਸ ਕਰਦੇ ਆ, ਇਹੋ ਜਿਹਾ ਖਾਸ ਕਰਕੇ ਇਹੋ ਜਿਹਾ ਕੰਮ ਕਰਨ ਵਿੱਚ ਸ਼ਰਮ ਜਿਹੜੀ ਆ ਮਹਿਸੂਸ ਕਰਦੇ ਆ, ਪਰ ਕੁਝ ਲੋਕ ਇਹੋ ਜਿਹੇ ਵੀ ਆ ਜਿਹੜੇ ਅਹ, ਸੰਗ ਸ਼ਰਮ ਉਤਾਰ ਕੇ ਹੱਥੀਂ ਮਿਹਨਤ ਜਿਹੜੀ ਆ ਉਹ ਕਰ ਰਹੇ ਆ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਸਾਡੇ ਨਾਲ ਅਹ, ਉਹ ਲੇਡੀ ਮੌਜੂਦ ਆ। ਅਹ, ਭੈਣ ਜੀ, ਨਾਮ ਕੀ ਹੈ ਤੁਹਾਡਾ?
ਸੀਮਾ ਹੈ ਮੇਰਾ ਨਾਮ।
ਅਹ, ਕਿੱਥੋਂ ਦੇ ਰਹਿਣ ਵਾਲੇ ਹੋ?
ਫਿਰੋਜ਼ਪੁਰ ਦੀ ਹਾਂ ਲੋਕਲ।
ਤੇ ਅਹ, ਸਕੰਜਵੀ ਦੀ ਰੇਹੜੀ ਲਗਾਈ ਹੋਈ ਹੈ, ਕਿੰਨਾ ਸਮਾਂ ਹੋ ਗਿਆ ਕੰਮ ਕਰਦੇ ਨੂੰ?
ਸਾਨੂੰ ਥੋੜਾ ਟਾਈਮ ਹੀ ਹੋਇਆ ਹਾਲੇ, ਚਾਰ ਪੰਜ ਦਿਨ ਤੋਂ, ਹਫ਼ਤਾ ਕੁ ਹੋ ਗਿਆ ਕਰੀਬ।
ਹੂੰ। ਹਫ਼ਤਾ ਕੁ ਹੋ ਗਿਆ।
ਹਾਂਜੀ।
ਗੁਜ਼ਾਰਾ ਹੋ ਜਾਂਦਾ?
ਹੋ ਜਾਂਦਾ। ਇਸ ਵਿੱਚ ਮੈਂ ਜੌਬ ਵੀ ਕਰਦੀ ਹਾਂ ਹਸਪੀਟਲ ਦੇ ਵਿੱਚ, ਤੇ ਹੋ ਜਾਂਦਾ ਗੁਜ਼ਾਰਾ, ਦਿਹਾੜੀ ਪੈ ਜਾਂਦੀ ਹੈ। ਅਜੇ ਤਾਂ ਨਵਾਂ ਕੰਮ ਹੈ, ਇਸ ਤੋਂ ਇਲਾਵਾ ਹੋ ਜਾਂਦਾ, ਮਤਲਬ ਘਰ ਦੇ ਖਰਚੇ ਨਿਕਲ ਜਾਂਦੇ ਆ।
ਹੂੰ।
ਦਿੱਕਤ।
ਹਸਬੰਡ ਕੀ ਕੰਮ ਕਰਦੇ ਆ?
ਹਸਬੰਡ ਕਰਦੇ ਤਾਂ ਪਲੰਬਰ ਦਾ ਕੰਮ ਹੈ, ਬਟ ਉਹ ਉਹ ਸਾਡੇ ਨਾਲ ਨਹੀਂ ਰਹਿੰਦੇ।
ਨਾਲ ਹੀ ਰਹਿੰਦੇ।
ਮੈਂ ਆਪਣੇ ਬੱਚਿਆਂ ਨੂੰ ਖੁਦ ਪਾਲਿਆ, ਛੋਟੇ ਤੋਂ ਲੈ ਕੇ ਵੱਡੇ ਕੀਤਾ। ਚੌਦਾਂ ਸਾਲਾਂ ਦਾ ਮੇਰਾ ਬੇਟਾ ਹੋ ਗਿਆ, ਪੰਦਰਵਾਂ ਲੱਗਣ ਵਾਲਾ ਉਹਨੂੰ। ਤੇ ਉਹ ਕੰਮ ਮੇਰੇ ਨਾਲ ਹੀ ਹੈ, ਮੰਮਾ ਮੇਰੇ ਨਾਲ ਹੈ, ਅਸੀਂ ਦੋਨੋਂ ਕੰਮ ਕਰਦੇ ਹਾਂ। ਮੰਮਾ ਪਹਿਲਾਂ ਨਹੀਂ ਕਰਦੇ ਸੀ, ਹੁਣ ਥੋੜਾ ਬਹੁਤਾ ਕਰਨ ਲੱਗ ਗਏ ਆ ਨਾਲ, ਬਟ ਮੈਂ ਉਹਨਾਂ ਨੂੰ ਕਹਿੰਦੀ ਨਹੀਂ ਕਿ ਉਹ ਕਰਨ, ਪਰ ਮੈਂ ਕਰਦੀ ਹਾਂ। ਮੈਂ ਆਪਣਾ ਘਰ ਆਪਣਾ ਖੁਦ ਚਲਾਉਂਦੀ ਹਾਂ, ਰੈਂਟ ਤੇ ਹਾਂ, ਤੇ ਆਪਣਾ ਘਰ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਦੋ ਹਜ਼ਾਰ ਪੱਚੀ ਦੇ ਵਿੱਚ ਘਰ ਬਣਾ ਲਈਏ।
ਬੱਚੇ ਕਿੰਨੀ ਕਿੰਨੀ ਉਮਰ ਦੇ ਆ?
ਤੇਰਾਂ ਚੌਦਾਂ ਸਾਲਾਂ ਦਾ ਮੇਰਾ ਬੇਟਾ, ਤੇਰਾਂ ਸਾਲਾਂ ਦੀ ਗੁੜੀਆ, ਦਸ ਸਾਲ ਦੀ ਇੱਕ ਛੋਟੀ ਗੁੜੀਆ। ਹਾਂਜੀ। ਅੱਜ ਕਾਫੀ ਜਣੇ ਆ ਜਿਹੜੇ ਆਪਣੀ ਕਮਾਉਂਦੇ, ਆਪਣੀ ਖਾਂਦੇ, ਸੋਹਣੀ ਖਾਂਦੇ ਆਪਾਂ, ਬਹੁਤ ਵਧੀਆ ਖਾਂਦੇ। ਉਹਨਾਂ ਤੋਂ ਲੱਗ ਰਿਹਾ ਕਿ ਬਹੁਤ ਵਧੀਆ ਪਾਲਦੀ ਆ ਉਹਦੇ ਬੱਚੇ। ਤੇ ਮੈਨੂੰ ਇਸ ਚੀਜ਼ 'ਚ ਕੋਈ ਸ਼ਰਮ ਨਹੀਂ ਕਿ ਮੈਂ ਸੜਕ ਤੇ ਖੜ ਕੇ ਕੰਮ ਕਰ ਰਹੀ ਹਾਂ ਜਾਂ ਕੁਛ ਵੀ ਇੱਦਾਂ, ਪਰ ਮੈਂ ਉਹਨਾਂ ਚੀਜ਼ਾਂ ਲਈ ਉਦਾਹਰਣ ਬਣਨਾ ਚਾਹੁੰਦੀ ਹਾਂ ਕਿ ਜਿਹੜੇ ਮੁੰਡੇ ਹੋ ਕੇ ਵੀ ਕੰਮ ਨਹੀਂ ਕਰਦੇ, ਨਸ਼ੇ 'ਚ ਜ਼ਿੰਦਗੀ ਬਰਬਾਦ ਕੀਤੀ ਉਹਨਾਂ ਨੇ, ਪਰ ਐਵੇਂ ਦੇ ਕੰਮ ਉਹ ਕਰਨ ਤਾਂ ਆਪਣੇ ਮਾਪਿਆਂ ਨੂੰ ਨਹੀਂ ਰੁਲਣ ਦੇ ਸਕਦੇ।
ਕਿੰਨਾ ਕੁ ਔਖਾ ਹੋ ਜਾਂਦਾ ਕਿ ਬੱਚੇ ਵੀ ਪਾਲਣੇ, ਕੰਮ ਵੀ ਕਰਨਾ ਤੇ ਇੱਕ ਪਤੀ ਤੋਂ ਵੀ ਅਲੱਗ ਰਹਿਣਾ?
ਦੇਖੋ ਜੀ, ਔਖਾ ਤਾਂ ਹੁੰਦਾ ਹੈ, ਬਟ ਇਹ ਨਹੀਂ, ਇਹ ਚੀਜ਼ ਮੈਂ ਕਹੂੰਗੀ ਨਹੀਂ ਕਿ ਔਖਾ ਹੁੰਦਾ, ਕਿਉਂਕਿ ਜਿਹੜੇ ਪਤੀ ਨੇ ਬੰਦਿਸ਼ 'ਚ ਰੱਖਣਾ ਆਪਣੀ ਵਾਈਫ ਨੂੰ ਜਾਂ ਆਪਣੇ ਬੱਚਿਆਂ ਨੂੰ, ਇਲਜ਼ਾਮ ਲਗਾਣੇ, ਉਸ ਚੀਜ਼ ਤੋਂ ਤਾਂ ਫਿਰ ਮੈਂ ਕਹਿੰਦੀ ਕਿ ਅਲੱਗ ਰਹਿਣਾ ਹੀ ਚੰਗਾ। ਆਪਣਾ ਕੰਮ ਖੁਦ ਕਰੋ, ਆਪਣੀ ਖੁਦ ਖਾਓ, ਕਮਾਓ। ਹਾਂਜੀ।
ਇੱਥੇ ਤੁਸੀਂ ਇਕੱਲੇ ਹੀ ਕੰਮ ਕਰਦੇ ਹੋ?
ਹਾਂਜੀ, ਮੇਰੀ ਫਰੈਂਡ ਹੈ ਨਾਲ, ਵੀਨਾ ਇਹਨਾਂ ਦਾ ਨਾਮ ਹੈ, ਇਹ ਕਰਦੇ ਆ ਮੇਰੇ ਨਾਲ, ਅਸੀਂ ਦੋਨੋਂ ਕਰਦੇ ਆ। ਮੇਰਾ ਬੇਟਾ ਵੀ ਆਂਦਾ ਕਦੇ ਕਦੇ, ਬਟ ਉਹ ਅੱਜ ਆਇਆ ਨਹੀਂਗਾ। ਅਸੀਂ ਕਰਦੇ ਹਾਂ ਤਿੰਨੋਂ ਇਕੱਠੇ ਰਲ ਕੇ ਕੰਮ, ਸ਼ਾਮ ਤੱਕ ਚਲੇ ਜਾਂਦੇ।
ਗਾਹਕ ਵਗੈਰਾ ਆ ਜਾਂਦਾ ਇੱਥੇ?
ਹਾਂਜੀ ਹਾਂਜੀ, ਆ ਜਾਂਦੇ ਆ ਜਾਂਦੇ ਆ। ਕੋਈ ਜ਼ਿਆਦਾ ਮਹਿੰਗਾ ਐਡਾ ਸਾਡਾ ਕੰਮ ਨਹੀਂ ਹੈਗਾ, ਨਾਰਮਲੀ ਲੱਸੀ ਹੈ, ਨਮਕੀਨ, ਮਿੱਟੀ ਤੇ ਨਿੰਬੂ ਪਾਣੀ। ਹਾਂਜੀ।
ਦਿਹਾੜੀ ਬਣ ਜਾਂਦੀ ਆ?
ਹਾਲੇ ਤੱਕ ਤਾਂ ਨਹੀਂ ਬਣਦੀ, ਪਰ ਚਲੋ ਅੱਗੇ ਅੱਗੇ ਬਣੇਗੀ ਨਵੀਂ, ਜਿਵੇਂ ਜਿਵੇਂ ਕੰਮ ਵਧੇਗਾ ਉਵੇਂ ਬਣ ਜਾਏਗੀ, ਗਰਮੀ ਦੇ ਹਿਸਾਬ ਨਾਲ। ਹਾਂਜੀ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਾਂ ਉਹਨਾਂ ਲੇਡੀਜ਼ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਨ੍ਹਾਂ ਦੇ ਅਹ, ਤੁਹਾਡੇ ਵਾਂਗੂ ਜਿਹੜੀਆਂ ਲੇਡੀਜ਼ ਆਪਣੇ ਹਸਬੈਂਡ ਤੋਂ ਅਲੱਗ ਰਹਿ ਰਹੀਆਂ?
ਨੌਜਵਾਨਾਂ ਨੂੰ ਮੇਰਾ ਮੈਸੇਜ ਇਹੀ ਹੈ ਕਿ ਕਈ ਕੁੜੀਆਂ ਨੂੰ ਕੰਮ ਵੇਖ ਕੇ ਲੋਕ ਹੱਸਦੇ ਹੈ ਨਾ, ਕੁੜੀਆਂ ਰੇਹੜੀ ਨੂੰ ਧੱਕਾ ਲਾ ਕੇ ਲੈ ਕੇ ਜਾ ਰਹੀਆਂ, ਪਰ ਮੈਂ ਉਹਨਾਂ ਨੂੰ ਇਹ ਚੀਜ਼ ਪੁੱਛ ਕਹਿਣਾ ਚਾਹੁੰਦੀ ਹਾਂ ਕਿ ਇੱਦਾਂ ਕਿਸੇ ਦਾ ਮਜ਼ਾਕ ਉਡਾਉਣ ਨਾਲੋਂ ਪਹਿਲਾਂ ਉਹਨੂੰ ਪੁੱਛ ਪੁੱਛੋ ਤਾਂ ਸਹੀ ਉਹਦੇ ਤੇ ਕੀ ਬੀਤਦੀ ਹੈ ਨਾ। ਕਿਸੇ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਲੋਕੀ ਕਾਫੀ ਗੱਲਾਂ ਕਰਦੇ, ਅਸੀਂ ਰਾਸਤੇ 'ਚ ਆਉਂਦੇ ਆ, ਪਰ ਨਹੀਂ, ਇਗਨੋਰ ਕਰਦੇ ਇਹਨਾਂ ਚੀਜ਼ਾਂ ਨੂੰ, ਕਿਉਂਕਿ ਸਾਨੂੰ ਆਪਦੇ ਕੰਮ ਤੇ ਕੌਨਸਨਟਰੇਟ ਹੈ ਵੀ ਅਸੀਂ ਆਪਣਾ ਕੰਮ ਦੇਖਣਾ ਨਾ। ਕੋਈ ਜੋ ਗੱਲਾਂ ਕਰਦਾ ਕਰੀ ਜਾਵੇ, ਜੋ ਗੱਲਾਂ ਸਾਨੂੰ ਕਰਦਾ ਸਾਨੂੰ ਦੇ ਕੇ ਨਹੀਂ ਜਾਂਦਾ ਹੈ ਨਾ। ਬਸ ਇਹੀ ਚੀਜ਼ ਨੂੰ ਕਦੇ ਵੇਖਣਾ ਅਸੀਂ ਕਿ ਆਪਦਾ ਕੰਮ ਆਪਦੇ ਮਿਹਨਤ ਨਾ ਕਰੋ, ਠੀਕ ਹੈ। ਮਿਹਨਤ ਦਾ ਮਿਹਣਾ ਨਹੀਂ ਕੋਈ ਹੁੰਦਾ, ਕੋਈ ਵੀ ਨਹੀਂ ਦਿੰਦਾ। ਮਿਹਨਤ ਕਰਨ ਤੇ ਕੋਈ ਨਹੀਂ ਕਰਦਾ, ਹਰ ਲੋਕੀ ਕਰਦਾ, ਮੈਂ ਵੀ ਕਰ ਰਹੀ ਹਾਂ। ਸਾਰੀ ਦੁਨੀਆ ਇੰਡੀਆ ਦੇ ਵਿੱਚ ਕਰਦੇ ਆ ਕੰਮ। ਕਈ ਲੋਕੀ ਸ਼ਰਮ ਮਨਾਉਂਦੇ ਆ, ਮੈਨੂੰ ਇਸ ਚੀਜ਼ 'ਚ ਕੋਈ ਸ਼ਰਮ ਨਹੀਂ ਕਿ ਮੈਂ ਕਿੱਥੇ ਕੰਮ ਕਰ ਰਹੀ ਹਾਂ, ਕਿੱਥੇ ਨਹੀਂ ਕਰ ਰਹੀ। ਮੈਨੂੰ ਆਪਣਾ ਕੰਮ ਪਸੰਦ ਹੈ, ਜਿਵੇਂ ਦਾ ਵੀ ਮੈਂ ਕਰਨਾ ਚਾਹਾਂਗੀ ਮੈਂ ਕਰਦੀ ਹਾਂ। ਹਾਂਜੀ।
ਤਾਂ ਸਾਡੇ ਨਾਲ ਅਹ, ਇੱਕ ਭੈਣ ਜੀ ਹੋਰ ਮੌਜੂਦ ਆ। ਅਹ, ਤੁਹਾਡਾ ਕੀ ਨਾਮ ਆ? ਅੱਗੇ ਆ ਜਾਓ। ਅਹ, ਤੁਹਾਡਾ ਕੀ ਨਾਮ ਆ?
ਵੀਨਾ ਰਾਣੀ।
ਅਹ, ਤੁਸੀਂ ਹੋਰ ਵੀ ਕੋਈ ਕੰਮ ਕਰਦੇ ਹੋ ਨਾਲ?
ਹਾਂਜੀ ਸਰ, ਪਹਿਲਾਂ ਅਸੀਂ ਉਹ ਮੈਂ ਫਾਸਟ ਫੂਡ ਦਾ ਹੀ ਕੰਮ ਪਹਿਲਾਂ ਆਪਣੇ ਉੱਥੇ ਚੰਡੀਗੜ੍ਹ ਕਰਿਆ ਸੀ ਮੋਹਾਲੀ ਵਿੱਚ, ਅਤੇ ਉਸ ਤੋਂ ਬਾਅਦ ਇੱਥੇ ਹੁਣ ਦੀਦੀ ਦੇ ਨਾਲ ਕੰਮ ਕਰਿਆ। ਮੈਨੂੰ ਆਪਣਾ ਕੰਮ ਪਸੰਦ ਹੈ। ਪਹਿਲਾਂ ਲੋਨ ਦੇ ਵਿੱਚ ਕੰਮ ਕਰਦੇ ਸੀ, ਉਹਦੇ ਵਿੱਚ ਬਹੁਤ ਘਾਟੇ ਖਾਧੇ ਆ।
ਤੁਸੀਂ ਮੈਰਿਡ ਹੋ?
ਅਨਮੈਰਿਡ।
ਅਨਮੈਰਿਡ।
ਹਾਂਜੀ।
ਤਾਂ ਅਹ, ਕਿਵੇਂ ਦੇਖਦੇ ਹੋ ਇੱਕ- ਇੱਕ ਲੇਡੀ ਜਿਹੜੀ ਅਹ, ਪਤੀ ਤੋਂ ਵੱਖ ਹੋ ਕੇ ਵੀ ਕਹਿੰਦੀ ਕਿ ਪਤੀ ਨਸ਼ੇ ਕਰਦਾ ਸੀ ਮੈਂ ਤਾਂ ਅਲੱਗ ਹੋ ਗਈ, ਤਾਂ ਅੱਜ ਹੱਥੀਂ ਮਿਹਨਤ ਕਰ ਰਹੀ ਹੈ, ਆਪਣੇ ਬੱਚੇ ਜਿਹੜੇ ਆ ਖੁਦ ਪਾਲ ਰਹੀ ਹੈ?
ਮੈਨੂੰ ਸਰ ਬਹੁਤ ਵਧੀਆ ਲੱਗਦਾ ਹੈ। ਇੱਕ ਮਤਲਬ ਜਿਵੇਂ ਆਪਾਂ ਕਹਿ ਸਕਦੇ ਨੇ, ਆਪਾਂ ਕਿਸੇ ਦੀ ਗੁਲਾਮੀ ਨਾਲੋਂ ਜ਼ਿਆਦਾ ਆਪਾਂ ਆਪਾਂ ਖੁਦ ਦਾ ਕੰਮ ਕਰੋ। ਆਪਾਂ ਜਿਵੇਂ ਕਹਿੰਦੇ ਨੇ ਕਿਸੇ ਰਿਸ਼ਤੇਦਾਰ ਨਾਲੋਂ ਮੰਗਣ ਨਾਲੋਂ ਚੰਗਾ ਖੁਦ ਆਪਾਂ ਆਪਦਾ ਕੰਮ ਕਰਕੇ, ਚਾਹੇ ਆਪਾਂ ਇੱਕ ਰੁਪਈਏ ਦੀ ਵੀ ਕਮਾਈ ਕਰਦੇ ਨਾ, ਤੇ ਆਪਾਂ ਨੂੰ ਕੋਈ ਉਹਦੇ ਵਿੱਚ ਇਹ ਨਹੀਂ ਹੈਗਾ ਵੀ ਆਪਾਂ ਕਿਸੇ ਕੋਲ ਮੰਗ ਕੇ ਖਾਵਾਂਗੇ, ਠੀਕ ਹੈ ਨਾ। ਆਪਦੀ ਖੁਦ ਦੀ ਕਮਾਈ। ਅੱਜ ਥੋੜ੍ਹਾ ਕੰਮ ਹੈ ਸਟਾਰਟ ਕੀਤਾ ਆ, ਕਿਉਂਕਿ ਅਜੇ ਸਾਨੂੰ ਹਫ਼ਤਾ ਇੱਕ ਹੋ ਗਿਆ ਹੈ, ਤੇ ਹੌਲੀ ਹੌਲੀ ਸਾਡੇ ਕੰਮ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ, ਜਿਹਦੇ ਨਾਲ ਅਸੀਂ ਆਪਣਾ ਖੁਦ ਦਾ ਗੁਜ਼ਾਰਾ ਕਰਨਾ ਹੀ ਕਰਨਾ ਆ, ਨਾਲ ਹੋਰਾਂ ਲਈ ਮਿਸਾਲ ਤੇ ਨਾਲ ਆਪਦਾ ਕੰਮ ਹੋਰ ਵੀ ਕੋਈ ਕਰਨਗੇ, ਸਾਨੂੰ ਦੇਖ ਕੇ ਇੱਥੇ ਲੇਡੀਜ਼ ਹੋਰ ਵੀ ਕਰਨਗੀਆਂ। ਕਾਫੀ ਲੋਕ ਜਿਵੇਂ ਇੱਥੇ ਚੰਡੀਗੜ੍ਹ ਮੋਹਾਲੀ ਵਿੱਚ ਕਾਫੀ ਕੁੜੀਆਂ ਕੰਮ ਕਰਦੇ ਨੇ, ਲੁਧਿਆਣੇ ਵਿੱਚ, ਤੇ ਆਪਣੇ ਇੱਥੇ ਕੋਈ ਕਿਸੇ ਲੇਡੀਜ਼ ਨੂੰ ਘਰੋਂ ਬਾਹਰ ਕਰਕੇ ਕੰਮ ਹੈ, ਇੱਦਾਂ ਦੀ ਰੇਹੜੀ ਕਿਸੇ ਨੂੰ ਲਗਾਉਣੀ ਨਹੀਂ ਦਿੰਦੇ। ਸੋਚ ਸੋਚ ਰੱਖਦੇ ਹੈਗੇ ਵੀ ਬਾਹਰ ਦੇ ਰਿਸ਼ਤੇਦਾਰ ਜਾਂ ਭੈਣ ਭਰਾ ਕੀ ਕਹਿਣਗੇ। ਪਰ ਮੈਨੂੰ ਕੋਈ ਇਹਦੇ ਵਿੱਚ ਸ਼ਰਮ ਨਹੀਂ ਹੈਗੀ। ਮੈਂ ਆਪ ਖੁਦ ਦੇ ਕੰਮ ਕਰਨਾ ਪਸੰਦ ਕਰਦੀ, ਕਿਉਂਕਿ ਅਸੀਂ ਖੁਦ ਪੜ੍ਹੇ ਲਿਖੇ, ਕਈ ਲੋਕ ਇਹ ਸੋਚਦੇ ਆ ਵੀ ਤੁਸੀਂ ਪੜ੍ਹੇ ਲਿਖੇ ਹੋ ਕੇ ਇੱਦਾਂ ਦੇ ਕੰਮ ਕਿਉਂ ਸੋਚੇ ਆ। ਬਾਕੀ ਮੈਨੂੰ ਇਹ ਆਪਣਾ ਖੁਦ ਦਾ ਕੰਮ, ਆਪਣਾ ਖੁਦ ਦਾ ਬਿਜ਼ਨਸ ਸਟਾਰਟ ਕਰਨਾ ਬਹੁਤ ਵਧੀਆ ਲੱਗਦਾ। ਮੈਂ ਖੁਦ ਦਾ ਬਿਜ਼ਨਸ ਪਸੰਦ ਕਰਦੀ ਹਾਂ, ਕਿਸੇ ਦੀ ਗੁਲਾਮੀ ਥੱਲੇ ਕੰਮ ਕਰਨਾ ਪਸੰਦ ਨਹੀਂ ਕਰਦੀ।
ਅਹ, ਫਿਰੋਜ਼ਪੁਰ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ ਕੰਮ ਨੂੰ ਲੈ ਕੇ ਸਾਥ ਦੇਣਾ ਚਾਹੀਦਾ, ਖਾਸ ਕਰ ਫਿਰੋਜ਼ਪੁਰ ਵਾਲਿਆਂ ਨੂੰ ਜਿਹੜੇ ਇੱਥੋਂ ਲੋਕਲ ਆਸ-ਪਾਸ ਜਿਹੜੇ ਲੋਕ ਰਹਿੰਦੇ ਆ?
ਜੀ ਜ਼ਰੂਰ ਦੇਣਾ ਚਾਹੀਦਾ ਸਾਥ, ਲੇਡੀਜ਼ ਦਾ ਤਾਂ ਦੇਣਾ ਚਾਹੀਦਾ ਸਾਥ, ਖਾਸ ਕਰਕੇ ਜਿਵੇਂ ਕੋਈ ਕੰਮ ਨਹੀਂ ਕਰ ਰਹੀ ਲੇਡੀਜ਼ ਹਨਾ, ਕਿਸੇ ਦੇ ਹੱਥ ਵੱਲ ਵੇਖਦੀ ਹੈ ਜਾਂ ਕੁਛ ਕਿਸੇ ਨੂੰ ਵੀ ਮਿੰਨਤ ਕਰਦੀ ਮੈਨੂੰ ਇੰਨੇ ਪੈਸੇ ਦੇ ਦਿਓ। ਪਰ ਇਹਨਾਂ ਚੀਜ਼ਾਂ ਨੂੰ ਵੇਖ ਕੇ ਮੈਨੂੰ ਥੋੜ੍ਹਾ ਦੁੱਖ ਹੁੰਦਾ ਹੈ ਕਿ ਲੋਕ ਕਈ ਵਾਰੀ ਮਦਦ ਨਹੀਂ ਕਰਦੇ ਹਨਾ, ਲੋਕਾਂ ਦੇ ਕੋਲ ਇੰਨਾ ਪੈਸਾ ਹੋਣ ਦੇ ਬਾਵਜੂਦ ਕਿਸੇ ਗਰੀਬ ਦੀ ਮਦਦ ਨਹੀਂ ਕਰਦੇ। ਤੇ ਇਹਦੇ ਨਾਲੋਂ ਚੰਗਾ ਹੈ ਸਰਕਾਰ ਨੂੰ ਵੀ ਇਹ ਚੀਜ਼ ਕਰਨੀ ਚਾਹੀਦੀ ਹੈ ਕਿ ਲੋਕਾਂ ਨੂੰ ਜੋ ਲੋਨ ਪ੍ਰੋਵਾਈਡ ਕਰਦੀ ਹੈ ਉਹਨਾਂ ਦੇ ਮਾਫੀ 'ਚ ਦਿੱਤੇ ਜਾਣ, ਠੀਕ ਹੈ, ਤੇ ਉਹ ਆਪਣਾ ਬਿਜ਼ਨਸ ਸਟਾਰਟ ਕਰ ਸਕਣ ਹਨਾ, ਜਦੋਂ ਆਪਣੇ ਪੈਰਾਂ 'ਤੇ ਉਹ ਸਟੈਂਡ ਹੋ ਗਏ ਆਪਣਾ ਘਰ ਬਣਾ ਸਕਣ, ਆਪਣਾ ਕੰਮ ਸਟਾਰਟ ਕਰ ਸਕਣ। ਕਿਉਂਕਿ ਸਰਕਾਰ ਹੋਰਾਂ ਕੰਮਾਂ 'ਤੇ ਫਾਲਤੂ ਪੈਸੇ ਲਾਈ ਜਾਂਦੀ ਹੈ, ਪਰ ਇਹਨਾਂ ਗਰੀਬ ਲੋਕਾਂ ਵੱਲੇ ਨਹੀਂ ਕਦੇ ਵੀ ਵਹਿੰਦੀ ਕਿ ਕੋਈ ਬੇਘਰ ਹੈ ਉਹਨੂੰ ਘਰ ਦਵਾ ਦਈਏ। ਪਿੰਡਾਂ ਵਾਲੇ ਤਾਂ ਚਲੋ ਮਿਲ ਜਾਂਦੇ ਆ, ਸ਼ਹਿਰਾਂ ਵਿੱਚ ਨਹੀਂ ਕਿਸੇ ਨੂੰ ਜਲਦੀ ਕੋਈ ਪੁੱਛਦਾ, ਬਿਲਕੁਲ ਨਹੀਂ ਪੁੱਛਦਾ। ਮੈਂ ਇਹ ਚੀਜ਼ ਕਹਿਣੀ ਚਾਹੁੰਦੀ ਹਾਂ ਸਰਕਾਰ ਨੂੰ ਕਿ ਸਰਕਾਰ ਉਹਨਾਂ ਲਈ ਵੀ ਤਾਂ ਵੇਖੇ ਕਿ ਜੋ ਰੈਂਟ 'ਤੇ ਰਹਿ ਰਹੇ ਨੇ ਉਹਨਾਂ ਲਈ ਕੁਛ ਮੁਹੱਈਆ, ਐਡਰੈਸ ਚੇਂਜ ਕਰਵਾਉਂਦੇ ਨੇ, ਬੜੀਆਂ ਪ੍ਰੋਬਲਮ ਆਉਂਦੀਆਂ ਨੇ ਇਸ ਚੀਜ਼ ਨੂੰ ਕਰਨ ਵਾਸਤੇ, ਮੈਂ ਫੇਸ ਕੀਤੀਆਂ ਨੇ। ਮੈਂ ਇਹ ਚੀਜ਼ ਕਹਿੰਦੀ ਸਰਕਾਰ ਨੂੰ ਸ਼ਹਿਰਾਂ ਵਾਲਿਆਂ ਵਾਸਤੇ ਵੀ ਸੋਚਣਾ ਚਾਹੀਦਾ, ਜੋ ਰੈਂਟ 'ਤੇ ਰਹਿ ਰਹੇ ਉਹਨਾਂ ਨੂੰ ਵੀ ਕੋਈ ਜ਼ਮੀਨ ਪ੍ਰੋਵਾਈਡ ਕਰਵਾਉਣੀ ਚਾਹੀਦੀ।
ਤੁਸੀਂ ਅਹ, ਪੜ੍ਹੇ ਕਿੰਨਾ ਹੋ?
ਮੈਂ ਮੈਟ੍ਰਿਕ ਪਾਸ ਕਰੀ।
ਮੈਡਮ, ਕੋਈ ਨੌਕਰੀ ਵਗੈਰਾ ਟਰਾਈ ਨਹੀਂ ਕੀਤਾ?
ਮੈਟ੍ਰਿਕ ਤੇ ਤੁਹਾਨੂੰ ਪਤਾ ਹੈ ਕਿ ਕੁਆਲੀਫਿਕੇਸ਼ਨ ਚਾਹੀਦੀ ਉਹਨਾਂ ਨੂੰ ਜ਼ਿਆਦਾ, ਗ੍ਰੈਜੂਏਸ਼ਨ ਚਾਹੀਦੀ, ਇਸ ਚੀਜ਼ ਨੂੰ ਲੈ ਕੇ ਮੈਂ ਨਹੀਂ।
ਕੋਈ ਦਫ਼ਤਰ ਵਗੈਰਾ ਤੇ ਕੋਈ ਛੋਟੀ ਮੋਟੀ ਨੌਕਰੀ?
ਆਫਿਸ ਵਗੈਰਾ 'ਚ ਮੈਂ ਕੰਮ ਕੀਤੇ ਆ, ਜੋ ਟਰਾਈਬ 'ਚ ਰਿਸੈਪਸ਼ਨ 'ਤੇ ਕੀਤੇ ਆ। ਬਾਕੀ ਕੋਈ ਪੰਜ ਹਜ਼ਾਰ ਤੋਂ ਵੱਧ ਸੈਲਰੀ ਨਹੀਂ ਦਿੰਦੇ। ਇੱਕ ਫਾਈਨਲੀ ਮੈਨੂੰ ਖਾਣਾ ਬਣਾਵਾ ਬਾਗੀ ਹਸਪੀਟਲ ਹੈ ਸਾਹਮਣੇ ਆ, ਇੱਥੇ ਮੈਨੂੰ ਮਿਲਿਆ ਕਿ ਉਦੋਂ ਨੌ ਤੋਂ ਪੰਜ ਮੈਂ ਡਿਊਟੀ ਦਿੰਦੀ ਆਪਣੀ, ਤੇ ਹੁਣ ਉਹ ਛੁੱਟੀਆਂ ਤੇ ਆ, ਤੇ ਇਸ ਟਾਈਮ ਮੈਂ ਆਪਣਾ ਇਹ ਕੰਮ ਉਸ ਟਾਈਮ ਦੇ ਵਿਚਕਾਰ ਕੀਤਾ ਸਟਾਰਟ ਆਪਣਾ, ਕਿ ਆਪਣਾ ਰੋਜ਼ਗਾਰ ਚਲਾ ਸਕਾਂ।
ਤਾਂ ਬਿਲਕੁਲ ਇਹ ਲੇਡੀ ਇੱਕ ਅਹ, ਨਿੱਜੀ ਹਸਪੀਟਲ ਵਿੱਚ ਅਹ, ਖਾਣਾ ਬਣਾਉਣ ਦਾ ਕੰਮ ਕਰਦੀ ਆ ਤੇ ਪਾਰਟ ਟਾਈਮ ਜਿਹੜਾ ਉਹ ਰੇਹੜੀ ਲਗਾ ਲੈਂਦੀ, ਕਿਉਂਕਿ ਉੱਥੇ ਹੁਣ ਛੁੱਟੀਆਂ ਛੁੱਟੀਆਂ ਤੋਂ ਬਾਅਦ ਵੀ ਉਸਨੇ ਅਹ, ਜਿਹੜਾ ਕੰਮ ਆ ਉਹ ਨਹੀਂ ਛੱਡਿਆ। ਤਾਂ ਛੁੱਟੀਆਂ ਤੋਂ ਬਾਅਦ ਇਹ ਰੇਹੜੀ ਜਿਹੜੀ ਆ ਲਗਾਈ ਹੋਈ ਆ, ਜਿੱਥੇ ਅਹ, ਲੱਸੀ ਅਤੇ ਸਕੰਜਵੀ ਜਿਹੜੀ ਆ ਉਹ ਵੇਚੀ ਜਾ ਰਹੀ ਆ। ਜਿੱਦਾਂ ਪਹਿਲਾਂ ਦੱਸ ਕੇ ਹਟੇ ਆ ਕਿ ਇਹ ਲੇਡੀ ਉਹਨਾਂ ਨੌਜਵਾਨਾਂ ਲਈ ਪ੍ਰੇਰਨਾ ਦਾ ਸਰੋਤ ਆ ਜਿਹੜੇ ਕਹਿੰਦੇ ਆ ਕਿ ਪੰਜਾਬ ਵਿੱਚ ਰੋਜ਼ਗਾਰ ਹੈ ਨਹੀਂਗਾ, ਕੰਮ ਹੈ ਨਹੀਂਗਾ, ਜਾਂ ਫਿਰ ਕਈ ਨੌਜਵਾਨ ਅ, ਕੰਮ ਕਰਨ ਵਿੱਚ ਸ਼ਰਮ ਜਿਹੜੀ ਆ ਉਹ ਮਹਿਸੂਸ ਕਰਦੇ ਆ। ਸੋ ਲੋੜ ਹੈ ਹੋਰਾਂ ਲੇਡੀਆਂ ਨੂੰ ਵੀ ਤੇ ਨੌਜਵਾਨਾਂ ਨੂੰ ਵੀ ਇਸ ਭੈਣ ਵੱਲ ਦੇਖ ਕੇ ਹੱਥੀਂ ਕਿਰਤ ਕਰਨ ਦੀ ਜਿਹੜੀ ਆ ਉਹ ਲੋੜ ਹੈ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, Punjab News.